ਪੰਜ ਮੀਟਰ ਕੋਲਕਾਤਾ ਕਾਟਨ ਦਾ ਸੂਟ ਰਹੇਗਾ ਤੇ ਨਾਲ ਇਸ ਦੇ ਸਵਾ ਦੋ ਮੀਟਰ ਦੁਪੱਟਾ। ਪੰਜ ਮੀਟਰ ਜੋ ਸੂਟ ਆ, ਉਸ ਤੇ ਵਰਕ ਰਹੇਗਾ, ਦੁਪੱਟੇ ਤੇ ਦੋਨੋਂ ਸਾਈਡ ਵਰਕ ਮਿਲੇਗਾ। ਸੱਤ ਸੌ ਨੜਿੰਨਵੇਂ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਰੈਡੀਮੇਡ ਰਹੇਗਾ ਫਰੈਂਚ ਕਰੇਪ ਦੇ ਵਿੱਚ ਕੁੜਤਾ, ਵਰਕ ਹੋਇਆ ਜੋਰਜੱਟ ਦਾ ਦੁਪੱਟਾ ਤੇ ਨਾਲ ਇਸ ਦੇ ਪਲਾਜ਼ੋ ਮਿਲੇਗਾ ਤੁਹਾਨੂੰ ਕਰੇਪ ਦੇ ਵਿੱਚ ਤੇ ਸਾਈਜ਼ ਮੈਂਸ਼ਨ ਆ ਤੇ ਪੰਦਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਜੋਰਜੱਟ ਦਾ ਪੰਜ ਮੀਟਰ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ, ਸੀਕੁਐਂਸ ਦਾ ਵਰਕ, ਬਾਜੂ ਤੇ ਵਰਕ ਰਹੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਜੋਰਜੱਟ ਦਾ ਸੱਤ ਸੌ ਵੀਹ ਚ ਬਾਈ ਕਰ ਸਕਦੇ ਹੋ। ਜੋਰਜੱਟ ਦਾ ਸੂਟ ਰਹੇਗਾ ਪੰਜ ਮੀਟਰ, ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ, ਸ਼ਰਟ ਤੇ ਵੀ thread work plus hand work ਦਾ ਟੱਚ ਆ। ਸਵਾ ਦੋ ਮੀਟਰ ਦੁਪੱਟਾ ਛੇ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਆਲ ਓਵਰ ਸੂਟ ਰਹੇਗਾ ਜੀ ਕੈਮਰਿਕ ਕਾਟਨ ਦਾ, ਨਾਲ ਤੁਹਾਨੂੰ ਮਿਰਰ ਵਰਕ ਫਰੰਟ ਤੇ ਰਹਿਣਗੇ ਤੇ ਇਸ ਦਾ ਦੁਪੱਟਾ ਸਵਾ ਦੋ ਮੀਟਰ ਰਹੂਗਾ ਸ਼ਿਫੋਨ ਦਾ। ਦੋਨੋਂ ਸਾਈਡ ਦੁਪੱਟੇ ਤੇ ਤੁਹਾਨੂੰ ਪੱਟੀ ਲੱਗੀ ਮਿਲੇਗੀ। ਛੇ ਸੌ ਪੰਜਾਹ ਪ੍ਰਾਈਸ। ਜੋਰਜੱਟ ਦਾ ਪੰਜ ਮੀਟਰ ਸੂਟ ਆ, ਸ਼ਰਟ ਤੇ ਫਰੰਟ ਤੇ ਵਰਕ ਆ, ਬਾਜੂ ਤੇ ਵੀ ਵਰਕ ਆ ਤੇ ਬਾਟਮ ਤੇ ਵੀ ਵਰਕ ਆ। ਦੋ ਕਲਰ ਅਵੇਲੇਬਲ ਆ। ਸਵਾ ਦੋ ਮੀਟਰ ਦੁਪੱਟਾ ਜੋਰਜੱਟ ਦਾ, ਛੇ ਸੌ ਪੰਜਾਹ ਪ੍ਰਾਈਸ। ਪਾਰਟੀ ਵੇਅਰ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, ਫਰੰਟ ਤੇ ਵਰਕ ਆ, ਹੈਂਡ ਵਰਕ ਹੋਇਆ, ਸਿਲਕ ਦੀ ਬਾਟਮ ਰਹੇਗੀ ਇਸ ਦੇ ਨਾਲ, ਦੁਪੱਟਾ ਵੀ ਲੈਸ ਵਰਕ ਵਾਲਾ। ਤੁਸੀਂ ਇਹ ਵੀ ਬਾਈ ਕਰ ਸਕਦੇ ਹੋ ਤੇ ਇਹ ਦੁਪੱਟਾ ਸੂਟ ਰਹਿਣਗੇ। ਸੌਫਟ ਬਰਬਰੀ ਸ਼ਰਟ ਰਹੇਗੀ, ਨਾਲ ਇਸ ਦੇ ਮਸਲੀਨ ਦੀ ਬਾਟਮ ਆ, ਨਾਲ ਮਸਲੀਨ ਦਾ ਟਾਈ ਡਾਈ ਦੁਪੱਟਾ। ਓਨਲੀ ਤੁਸੀਂ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। WhatsApp number screen ਤੇ ਆ ਰਿਹਾ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਇਹ ਵਾਲੇ ਨਿਊ ਪ੍ਰਿੰਟ ਤੇ ਬਹੁਤ ਸੋਹਣੇ ਦੁਪੱਟਾ ਸੂਟ ਆ ਗਏ ਨੇ। ਜੋਰਜੱਟ ਦਾ ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ ਆਰੀ ਵਰਕ ਦੇ ਨਾਲ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਢਾਈ ਮੀਟਰ ਪ੍ਰਿੰਟਡ ਤੇ ਤੁਸੀਂ ਅੱਠ ਸੌ ਦੇ ਵਿੱਚ ਘਰ ਬੈਠੇ ਸੂਟ ਇਹ ਬਾਈ ਕਰ ਸਕਦੇ ਹੋ, ਓਨਲੀ ਅੱਠ ਸੌ ਦੇ ਵਿੱਚ। ਤੇ ਸਕਰੀਨਸ਼ਾਟ ਲੈ ਕੇ ਇਹਨਾਂ 'ਚ ਜੋ ਵੀ ਪਸੰਦ ਆਉਂਦਾ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਤੇ ਰੰਗ ਵੀ ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਸੇਮ ਇਦਾਂ ਦਾ ਸੂਟ ਰੈਡੀ ਕਰਾਉਣ ਦੇ ਲਈ ਸਾਨੂੰ WhatsApp ਤੇ ਮੈਸੇਜ ਕਰੋ। ਘੇਰੇ ਤੇ, ਚਾਕਾਂ ਤੇ, ਬਾਜ਼ੂ ਤੇ, ਬਾਟਮ ਤੇ ਤੁਹਾਡਾ ਬਹੁਤ ਘੱਟ ਪ੍ਰਾਈਸ ਵਿੱਚ ਆਪਾਂ ਸੂਟ ਰੈਡੀ ਕਰਕੇ ਦੇਵਾਂਗੇ। ਇਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਵੀ ਆਪਣੇ ਸੂਟ ਤੇ ਕਰਵਾ ਸਕਦੇ ਹੋ। ਆਰਡਰ ਤੇ ਹੀ ਸੂਟ ਰੈਡੀ ਹੋਏਗਾ ਜੀ। ਇਹ ਆਪਾਂ ਫੇਰ ਰੀਸਟਾਕ ਕੀਤਾ ਹੋਇਆ ਸੀ, ਸਾਰੇ ਆਪਣੇ ਸੇਲ ਹੋ ਚੁੱਕੇ ਸੀ, ਸੋਲਡ ਆਊਟ ਹੋ ਗਏ ਸੀ। ਰੰਗ ਰਸੀਆ ਬ੍ਰਾਂਡ ਦਾ ਫੈਬਰਿਕ ਆ, ਬਰਬਰੀ ਸ਼ਰਟ ਤੇ ਪਲੇਨ ਮਸਲੀਨ ਜਿਸ ਦੇ ਨਾਲ ਮੈਚਿੰਗ ਬਾਟਮ ਰਹੇਗੀ ਵਿਦਆਊਟ ਦੁਪੱਟਾ।
ਮਸਲੀਨ ਕਾਟਨ ਦਾ ਬਹੁਤ ਸੋਹਣਾ ਹੈ, ਨੈਕ ਤੇ ਹੈਂਡ ਵਰਕ ਹੋਇਆ। ਕਾਟਨ ਦਾ, ਮਸਲੀਨ ਕਾਟਨ ਦਾ ਸੂਟ ਆ ਤੇ ਪਲੇਨ ਪਲੇਨ ਬਾਟਮ ਮਸਲੀਨ ਦੀ ਤੇ ਦੁਪੱਟਾ ਵੀ ਬਹੁਤ ਸੋਹਣਾ ਤੇ ਤੁਸੀਂ ਇਹ ਵੀ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ।